ਹੈਲੋ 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 ਇਨਕਲਾਬ ਇਨਕਲਾਬ ਜਿੰਦਾਬਾਦ ਬੋਲੇ ਸੋਨਿਆਲ ਆਰਾਮਪੁਰ ਫੂਲ ਵਾਲਿਓ ਇੱਕ ਤਰੀਕ ਵਾਸਤੇ ਤਿਆਰ ਹੋ ਬਹੁਤ ਦੁਖੀ ਕੀਤਾ ਇਹਨਾਂ ਨੇ ਇਹ ਸਾਰੇ ਰੋੜੇ ਰਾਹ ਦੇ ਚੁਗਦਿਓ ਇਹ ਕੰਡੇ ਚੁਗਦਿਓ ਕੰਮ ਕਰਨ ਦਾ ਨਜ਼ਾਰਾ ਆਊਗਾ 3 ਸਾਲ ਤਾਂ ਐਸੀ ਸਰਕਾਰ ਦੇ ਪਏ ਨੇ ਵੀਰੋ ਆ ਕੈਪਟਨ ਸਾਹਿਬ ਦਾ ਜੱਦੀ ਪਿੰਡ ਹੈ ਮਹਰਾਜ ਲੋਕਾਂ ਨੇ ਬਹੁਤ ਸਪੋਰਟ ਕੀਤੀ ਕਿ ਸਾਡਾ ਇਸ ਪਿੰਡ ਦਾ ਬਹੁਤ ਸਪੋਰਟ ਕੀਤੀ ਪਰ ਉਹਨੇ ਕਦੇ ਤੁਹਾਡੇ ਨਾਲ ਵਫਾ ਨਹੀਂ ਕੀਤੀ ਹੁਣ ਉਸ ਪਾਰਟੀ ਚਲਾ ਗਿਆ ਜਿਹੜੀ ਪਾਰਟੀ ਨੇ ਕਿਸਾਨਾਂ ਨੂੰ 1.5 ਸਾਲ ਬਿਠਾਈ ਰੱਖਿਆ 750 ਕਿਸਾਨ ਸ਼ੀਰ ਕਰਤਾ ਤੁਹਾਨੂੰ ਪੁੱਛ ਕੇ ਗਿਆ ਮਹਰਾਜ ਵਾਲਿਓ ਫਿਰ ਇਹ ਉਹ ਤੁਹਾਡੇ ਨਾਲ ਨਹੀਂ ਰਿਹਾ ਤੁਸੀਂ ਕਿਉਂ ਨਾਲ ਰਹੋ ਤੁਸੀਂ ਵੀ ਬਦਲ ਲਓ ਫਿਰ ਠੇਕਾ ਲਿਆ ਇਹਨਾਂ ਦਾ ਯਾਰ ਗਰਮਜੀਤ ਅਨਮੋਲ ਫਰੀਦਕੋਟ ਤੋਂ ਤੁਹਾਡਾ ਮੀਤਵਾਰ ਹੈ ਬਹੁਤ ਗਰੀਬ ਘਰ ਚੋਂ ਉਠਿਆ ਮੁੰਡਾ ਹੈ ਅਸੀਂ ਇਕੱਠੇ ਪੜੇ ਹਾਂ ਪਲੱਸ 1 ਪਲੱਸ 2 ਬੀਕਾਮ ਬੀਏ ਦੇ ਵਿੱਚ ਅਸੀਂ ਇਕੱਠੇ ਸੀ ਸਨਾਮ ਕਾਲਜ ਦੇ ਵਿੱਚ ਬਹੁਤ ਗਰੀਬੀ ਖੰਡਾਈ ਹੈ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਖੜ ਜਾ ਤੋ ਵੀਰ ਐਤ ਕੀ ਝਾੜੂ ਵਾਲਾ ਬਟਨ ਦੱਬ ਕੇ ਫਰੀਦਕੋਟ ਦਾ ਸਿੱਧਾ ਹੀ ਬੰਦਾ ਲੋਕ ਸਭਾ ਚ ਭੇਜੋ ਗਰੰਟੀ ਮੈਂ ਲੈ ਲੈਣਾ ਕਿ ਜਿਵੇਂ ਮੈਂ ਬੋਲਦਾ ਸੀ ਸੰਗਰੂਰ ਤੋਂ ਜਿੱਤ ਕੇ ਫਰੀਦਕੋਟ ਵਾਲਾ ਵੀ ਤੁਹਾਡਾ ਮੈਂ ਧੁੱਕੀ ਕੱਢੂ ਉਥੇ ਕਾਲੀ ਦਲ ਦਾ ਬੁਰਾ ਹਾਲ ਹੋਇਆ ਪਿਆ ਹੈ ਇੱਕ ਗੱਲ ਦੱਸਣ ਲੱਗਿਆ ਅੰਦਰਲੀ ਅੰਦਰਲੀ ਗੱਲ ਦੱਸਦਾ ਅੰਦਰਲੀ ਗਾਹਾਂ ਨਾਲ ਦੱਸਿਓ ਅਫਸਰਾਂ ਨੇ ਦੱਸਿਆ ਮੈਨੂੰ ਕੁਝ ਅਫਸਰ ਨਾਲ ਵੀ ਉਧਰ ਲਾਉਣੇ ਪੈਂਦੇ ਡਿਊਟੀ ਹਰ ਸਿਮਰਤ ਕੌਰ ਨਾਲ ਤੇ ਸੁਖਵੀਰ ਬਾਦਲ ਨਾਲ ਕਿਉਂਕਿ ਪੁਰਾਣੇ ਮੰਤਰੀ ਰਹੇ ਨੇ ਮੈਂ ਕਿਹਾ ਜੀ ਕਿਵੇਂ ਐ ਦੋਨਾਂ ਜੀਆਂ ਦਾ ਹਾਲ ਕੀ ਐ ਉਹ ਕਹਿੰਦਾ ਜੀ ਮੇਰਾ ਨਾਂ ਨਾ ਲਿਓ ਮੈਂ ਨਾਂ ਨਹੀਂ ਲੈਂਦਾ ਕਹਿੰਦਾ ਜੀ ਰਾਤ ਨੂੰ ਰੋ ਕੇ ਸੌਂਦੇ ਐ ਤੜਕੇ ਉੱਠ ਕੇ ਰੋਂਦੇ ਐ ਆ ਹਾਲ ਤੇ ਜੀ ਓਏ ਕਿਉਂ ਸੁਣਦੇ ਹੋ ਕਿਕਲੀ ਉਹਨਾਂ ਦੀ ਪਹਿਲੀ ਪਈ ਆ ਜਾਨ ਨਿਕਲੀ ਥੋੜੇ ਯਾਦ ਹੈ ਥੋੜੇ ਯਾਦ ਹੈ ਯਾਰ ਸੋ ਵੀਰ ਮੈਂ ਸਾਰੇ ਪੰਜਾਬ ਜਾ ਕੇ ਆਇਆ ਅੱਜ ਮੈਂ ਅਬੋਰ ਸੀ ਅਬੋਰ ਤਲਾ ਗਿੱਦੜਵਾ ਏ ਸੀ ਹੁਣ ਤੁਹਾਡੇ ਕੋਲੇ ਆਇਆ ਇਤੋਂ ਬਰਨਾਲੇ ਜਾਊਂਗਾ ਵੀ ਜਿੰਨਾ ਚਿਰ ਇਹਨਾਂ ਦੀਆਂ ਝੜਾਂ ਨਹੀਂ ਪਟੇ ਜਾਂਦੀਆਂ ਮੈਂ ਨਹੀਂ ਥੱਕਦਾ ਬਹੁਤ ਦੁਖੀ ਕੀਤਾ ਇਹਨਾਂ ਨੇ ਯਾਰ ਆਸੀਂ ਤਿੰਨੇ ਬੈਠੇ ਮੈਨੂੰ ਇਹ ਦੱਸੋ ਆ ਅਸੀਂ ਤਿੰਨੇ ਜਾਣੇ ਆ ਬਲਕਾਰ ਕਰਮਜੀਤ ਮੈਂ ਅਸੀਂ ਚੋਟੀ ਦੇ ਕਲਾਕਾਰ ਸੀ ਤਿੰਨੇ ਬਹੁਤ ਪੈਸੇ ਕਮਾਉਂਦੇ ਸੀ ਪੈਸੇ ਕਮਾਉਣੇ ਹੁੰਦੇ ਬਹੁਤ ਸਾਨੂੰ ਕੀ ਲੋੜ ਸੀ ਜੇ ਚੱਜ ਦੇ ਨਿਕਲਿਆਉਂਦੇ ਇਹ ਸਾਨੂੰ ਕੀ ਲੋੜ ਸੀ ਇਧਰ ਆਉਣ ਦੀ ਸਾਨੂੰ ਲੋੜ ਤਾਂ ਪਈ ਕਿ ਸਾਡੀਆਂ ਅੱਖਾਂ ਸਾਹਮਣੇ ਪੰਜਾਬ ਨੂੰ ਲੁੱਟੀ ਜਾਂਦੇ ਫਿਰ ਅਸੀਂ ਇਹ ਕਿੰਨਾ ਚਿਰ ਬਰਦਾਸ਼ਤ ਕਰੀਏ ਇਹ ਥੋੜਾ ਪਿਆਰ ਹੈ ਜਿਹੜਾ ਇੱਥੇ ਤੱਕ ਪਹੁੰਚਾਤਾ ਇਹੀ ਇਹਨਾਂ ਨੂੰ ਦੁੱਖ ਹੈ ਕਿ ਆਮਕਰਾਂ ਦਾ ਮਿੰਦਰ ਮਾਹਟ ਦਾ ਮੁੰਡਾ ਮੁੱਖ ਮੰਤਰੀ ਕਿਉਂ ਬਣ ਗਿਆ ਇਨਕਲਾਬ ਜਿੰਦਾਬਾਦ ਬੋਲੇ ਸੋਨਿਆ ਲੈ ਵੀ ਕਰਤਾ ਕਰਤਾ ਕੰਮ ਤੁਸੀਂ ਕਿਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਸਮਝ ਕੁਛ ਆਵੇ ਨਾ ਬੋੜ ਕੋਈ ਥਾਵੇ ਨਾ ਉਹ ਉੱਡੇ ਮੱਖੀ ਨਾ ਪਿੰਡੇ ਤੋਂ ਸੌ ਲੱਗੇ ਸੀ ਈਟ ਫਸ ਗਈ ਬਠਿੰਡੇ ਤੋਂ ਜੋ ਕੰਮ ਕੀਤੇ ਭਗਵੰਤ ਨੇ ਉਹ ਇਹਨਾਂ ਦੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੋਰਨ ਕੋਈ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਕੱਸੀਆਂ ਸੂਆਂ 'ਚ ਪਾਣੀ ਐ ਨੌਕਰੀਆਂ ਦੇਣ ਵਾਲੀ ਬੜੀ ਲੰਬੀ ਕਹਾਣੀ ਐ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਵਾਲ ਸਾਹਿਬ ਜਿਉਂਦੇ ਸੀ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਵੱਲ ਸੱਜਉਂਦੇ ਸੀ ਉਹ ਤੋਂ ਬਾਅਦ ਸਮਝੀ ਨਾ ਸੋਚੀ ਐ ਫਿਰ ਕਾਲੀ ਦਲ ਦੀ ਫੱਟੀ ਸਾਲੇ ਜੀਜੇ ਨੇ ਪੋਚੀ ਐ ਲੋਕ ਕਹਿੰਦੇ ਰੱਜੇ ਪੁੱਜੇ ਅਸੀਂ ਹੈਗੇ ਭੁੱਖੜ ਵੇ ਲੋਕ ਕਹਿੰਦੇ ਰੱਜੇ ਪੁੱਜੇ ਅਸੀਂ ਹੈਗੇ ਭੁੱਖੜ ਵੇ ਪਰ ਸੋ ਚੌਥੇ ਪਾਰਟੀ ਚ ਗੱਡਣਾ ਪੈ ਗਿਆ ਜਵਾਕਾਂ ਦਾ ਫੁੱਫੜ ਵੇ ਮੇਰਾ ਸੁੱਕੀ ਜਾਵੇ ਖੂਨ ਵੇ ਨਾਲੇ ਉੱਡੀ ਜਾਏ ਸਕੂਨ ਵੇ ਜਉ ਜੋ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਵੇ ਅਸੀਂ ਮੌਜ ਬੜੀ ਲੁੱਟੀ ਐ ਘੁੱਗੀ ਛੇਤਰ ਨਾਲ ਕੁੱਟੀ ਐ ਪਰ ਹੁਣ ਸਾਡੀ ਜੜ ਸਤੌਜ ਵਾਲੇ ਮਾਨ ਨੇ ਪੁੱਟੀ ਐ ਲੈ ਫਿਰ 4 ਜੂਨ ਤੋਂ ਬਾਅਦ ਅਕਾਲੀ ਦਲ ਦੀ ਰਾਜਨੀਤੀ ਚੋਂ ਪੱਕੀ ਹੋਈ ਛੁੱਟੀ ਐ ਬੋਲੇ ਸੋਨਿਆਲ ਤੋ ਪਹਿਲਾ ਗੱਜ ਕਿ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਧਨਵਾਦੀਆਂ ਮੇਰੇ ਵੱਡੇ ਭਾਈ ਸਰਦਾਰ ਭਗਵੰਤ ਸਿੰਘ ਮਾਨ ਮੁਖ ਮੰਤਰੀ ਪੰਜਾਬ ਦਾ ਜਿਨ੍ਹਾਂ ਨੇ ਮੈਨੂੰ ਬਾਬਾ ਫਰੀਦ ਦੀ ਧਰਤੀ ਤੋਂ ਟਿਕਟ ਦੇ ਕੇ ਨਵਾਜਿਆ ਤੇ ਸਭ ਤੋਂ ਵੱਡਾ ਧਨਵਾਦੀ ਤੁਹਾਡਾ ਕਿ ਕਦੋਂ ਦੇ ਫਿਰਦੇ ਹੋ ਤੁਸੀਂ ਇੱਥੇ ਤੋਂ ਪੁੱਛ ਖੜੇ ਹੋ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਜੇ ਮੌਕਾ ਦਿਨੇ ਹੋ ਤਾਂ ਮੈਂ ਬਾਈ ਭਗਵੰਤ ਮਾਨ ਵੰਗੂ ਉਹਨਾਂ ਦੀਆਂ ਪੈੜਾਂ 'ਚ ਪੈੜਾਂ ਧਰ ਕੇ ਥੋੜੀ ਦਿਨ ਰਾਤ ਸੇਵਾ ਕਰੂੰਗਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਲਕਾਰ ਧੰਨਵਾਦ। ਮੇਰੇ ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਵਨ ਸਿੰਘ ਮਾਨ ਸਾਹਿਬ ਮੈਂ ਉਹਨਾਂ ਨੂੰ ਸਾਡੇ ਰਾਮਪੁਰ ਵਿਧਾਨ ਸਭਾ ਹਲਕੇ ਵਿੱਚ ਆਇਆ ਦੇ ਜੀ ਆਖਦਾ ਸਾਰੇ ਹਲਕੇ ਵੱਲੋਂ ਆਮ ਆਦੀ ਪੜਦੇ ਵਰਕਰ ਸਾਹਿਬਾਨ ਵੱਲੋਂ ਲੀਡਰ ਸਾਹਿਬਾਨ ਵੱਲੋਂ ਬਾਈ ਕਰਮਜੀਤ ਅਰਮੋਲ ਜੀ ਆਪਣੇ ਉਮੀਦਵਾਰ ਨੇ ਫਰੀਦਕੋਟ ਤੋਂ ਲੋਕ ਸਭਾ ਦੇ ਮੈਂ ਇਹੀ ਬੇਨਤੀ ਕਰਦਾ ਵੀ 13 ਲੋਕ ਸਭਾ ਹਲਕਾ ਜਿੱਤ ਰਹੇ ਆ ਉਹਦੇ ਜੋ ਪਹਿਲੇ ਨੰਬਰ ਤੇ ਅਰਮੋਲ ਜੀ ਲੈ ਕੇ ਆਉਣੇ ਆ ਤੇ ਉਹਦੋਂ ਇੱਕ ਹੋਰ ਬੇਨਤੀ ਕਰਦਾ ਪਹਿਲੇ ਨੰਬਰ ਤੇ ਨੰਪਰਾਵਧਾਨ ਹਲਕਾ ਆਏਗਾ ਜੀ ਇੱਕ ਵਾਰ ਮੈਂ ਜੀ ਆਇਆਂ ਕਹਿੰਦਾ ਹਾਂ ਨਾਹਰਾ ਲਗਾਉਣਾ ਪੰਤ ਗੋਲ ਜਿੰਦਾਬਾਦ ਪੰਤ ਗੋਲ ਜਿੰਦਾਬਾਦ ਬੋਲੇ ਸੋ ਨਿਹਾਲ